ਅੱਜ ਜਿਹੜਾ ਰਿਮਾਂਡ ਮਿਲਿਆ ਹੈ, ਉਹ ਪੱਚੀ ਤਰੀਕ ਤੱਕ ਮਿਲਿਆ ਹੈ। ਉਹਨਾਂ ਨੇ ਅਦਾਲਤ ਦੇ ਵਿੱਚ ਸਰਕਾਰ ਨੇ ਬਹਿਸ ਕੀਤੀ ਸੀ ਕਿ ਅਸੀਂ ਇਹਨਾਂ ਤੋਂ ਮੋਬਾਈਲ ਬਰਾਮਦ ਕਰਨੇ ਨੇ, ਵੈਪਨ ਬਰਾਮਦ ਕਰਨੇ ਨੇ। ਤਾਂ ਮੈਂ ਅਸੀਂ ਇਹ ਆਨਸਰ ਦਿੱਤਾ ਸੀ ਕਿ ਜਿਹੜੇ ਦੋ ਸਾਲ ਦੇ ਬਾਅਦ, ਫੋਰ ਐਗਜ਼ਾਮਪਲ, ਮੈਂ ਮੋਬਾਈਲ ਕਿਸੇ ਅਲਮਾਰੀ 'ਚ ਰੱਖ ਗਿਆ ਤੇ ਦੋ ਸਾਲ ਦੇ ਬਾਅਦ ਮੈਂ ਮੋਬਾਈਲ ਆਪਦੀ ਅਲਮਾਰੀ 'ਚ ਕਿਵੇਂ ਕੱਢ ਕੇ ਦੇਊਂਗਾ ਇਹਨਾਂ ਨੂੰ? ਕਿਹੜਾ ਵੈਪਨ ਹੈ? ਵੈਪਨ ਤਾਂ ਆਲਰੇਡੀ ਉੱਥੇ ਪੇਸ਼ ਹੋ ਚੁੱਕੇ ਨੇ ਅੰਮ੍ਰਿਤਸਰ ਅਦਾਲਤ ਦੇ ਅੰਦਰ ਇਸ ਕੇਸ ਦੇ ਵਿੱਚ। ਸੋ ਸਾਡੀ ਇਹ ਰਿਕੁਐਸਟ ਸੀ ਕਿ ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਗੁਰਮੀਤ ਸਿੰਘ ਬੁੱਕਣਵਾਲ ਨੂੰ ਪਹਿਲਾਂ ਹੀ ਅਜਨਾਲਾ ਕਾਂਡ ਤੋਂ ਫੜਿਆ ਤੇ ਇਹ 'ਚ ਕਿਉਂ ਪੇਸ਼ ਕੀਤਾ?
ਤੇ ਕਿੰਨੇ ਦਿਨ ਦਾ ਰਿਮਾਂਡ ਦਾ ਕੀਤਾ?
ਜੱਜ ਸਾਹਿਬ ਨੇ ਦਿੱਤਾ ਚਾਰ ਦਿਨ ਦਾ ਜੀ, ਪੱਚੀ ਤਰੀਕ ਤੱਕ ਦਿੱਤਾ ਜੀ ਉਹਨਾਂ ਨੇ।
ਪੱਚੀ ਨੂੰ ਪੇਸ਼ ਕੀਤਾ ਜਾਏਗਾ।
ਪੱਚੀ ਨੂੰ ਪੇਸ਼ ਕਰਨਾ। ਇੱਕ ਮੈਂ ਐਪਲੀਕੇਸ਼ਨ ਦਿੱਤੀ ਸੀ ਕਿ ਮਿਸਟਰ ਰਿਤੂ ਰਾਜ ਸੰਧੂ ਨੇ ਐਡਵੋਕੇਟ, ਡਿਊਰਿੰਗ ਇੰਟਰੋਗੇਸ਼ਨ ਅਸੀਂ ਅਦਾਲਤ ਨੂੰ ਇੱਕ ਰਿਕੁਐਸਟ ਕੀਤੀ ਕਿ ਡਿਊਰਿੰਗ ਇੰਟਰੋਗੇਸ਼ਨ ਐਡਵੋਕੇਟ ਨੂੰ ਮਿਲਣ ਦੀ ਪਰਮਿਸ਼ਨ ਦਿੱਤੀ ਜਾਵੇ, ਤਾਂ ਜੱਜ ਸਾਹਿਬ ਨੇ ਉਹ
ਸਰ, ਮਿਲੀ ਪਰਮਿਸ਼ਨ? ਮਿਲ ਗਈ ਕਿਆ ਜੀ ਪਰਮਿਸ਼ਨ ਮਿਲ ਗਈ?
ਨਹੀਂ, ਉਹ ਜੱਜ ਸਾਹਿਬ ਨੇ ਪੈਂਡਿੰਗ ਰੱਖ ਲਿਆ। ਜੱਜ ਸਾਹਿਬ ਕਹਿੰਦੇ ਅਸੀਂ ਫੈਸਲਾ ਉਹ ਉਹਨਾਂ ਤੋਂ ਰਿਪਲਾਈ ਲੈ ਕੇ ਸਟੇਟ ਤੋਂ ਬਾਅਦ ਚ ਜੱਜ ਸਾਹਿਬ ਫੈਸਲਾ ਕਰਨਗੇ। ਤੇ ਸਾਨੂੰ ਬੜੀ ਉਮੀਦ ਹੈ ਕਿ ਐਡਵੋਕੇਟ ਨੂੰ ਮਿਲਣ ਦੀ ਪਰਮਿਸ਼ਨ ਮਿਲ ਜੂ।